ਘਟਨਾ ਹੋਈ ਆ ਸੰਤ ਬਾਬਾ ਭਗਤ ਸਿੰਘ ਯੂਨੀਵਰਸਿਟੀ ਦੇ ਬਾਹਰ ਕਿ ਇੱਕ ਛੱਬੀ ਸਾਲ ਦਾ ਨੌਜਵਾਨ ਕੇਸਰ ਸਿੰਘ ਧਾਮੀ, ਪਿੰਡ ਸੰਦਰਾ ਸੋਧੀਆਂ, ਥਾਣਾ ਬੁੱਲੋਵਾਲ, ਜ਼ਿਲ੍ਹਾ ਹੁਸ਼ਿਆਰਪੁਰ, ਜਿਹੜਾ ਆਪਣੇ ਤਿੰਨਾਂ ਦੋਸਤਾਂ ਦੇ ਨਾਲ ਉੱਥੇ ਆਇਆ ਤੇ ਉਹਨਾਂ ਦੇ ਉੱਤੇ ਅਣਪਛਾਤੇ ਬੰਦਿਆਂ ਦੇ ਵੱਲੋਂ ਤਾਬੜਤੋੜ ਗੋਲੀਆਂ ਨਾਲ ਹਮਲਾ ਕਰਕੇ ਉਹਨੂੰ ਮਾਰ ਦਿੱਤਾ ਗਿਆ। ਬੜੀ ਦੁੱਖ ਦੀ ਗੱਲ ਹੈ, ਜਿੱਥੇ ਉਸ ਨੌਜਵਾਨ ਦਾ ਮਰਨਾ ਦੁੱਖ ਦੀ ਗੱਲ ਹੈ, ਉੱਥੇ ਸਭ ਤੋਂ ਦੁੱਖ ਦੀ ਗੱਲ ਇਹ ਹੈ ਕਿ ਦੋ ਦਿਨ ਤੋਂ ਆਦਮਪੁਰ ਦੇ ਵਿੱਚ ਪੁਲਿਸ ਦਾ ਪਹਿਰਾ ਚੱਪੇ ਚੱਪੇ ਤੇ ਸੀਗਾ, ਕਿਉਂਕਿ ਰਾਸ਼ਟਰਪਤੀ ਸਾਹਿਬ ਨੇ ਆਉਣਾ ਸੀਗਾ, ਔਰ ਇੰਨੀ ਕਰੜੀ ਪ੍ਰਬੰਧ ਹੋਣ ਦੇ ਬਾਵਜੂਦ ਵੀ ਇੱਕ ਸ਼ਰੇਆਮ ਨੌਜਵਾਨ ਨੂੰ ਮਾਰਤਾ ਜਾਵੇ, ਇਹ ਤੋਂ ਮੰਦਭਾਗੀ ਘਟਨਾ ਕੀ ਹੋਰ ਹੋ ਸਕਦੀ ਆ? ਅੱਗੇ ਆਪਾਂ ਉਦਾਹਰਨ ਦਿੰਦੇ ਸੀ ਯੂਪੀ ਬਿਹਾਰ ਦੀਆਂ, ਇਸ ਟਾਈਮ ਪੰਜਾਬ ਦੇ ਜਿਹੜੇ ਹਾਲਾਤ ਆ ਨਾ, ਉਹ ਯੂਪੀ ਬਿਹਾਰ ਤੋਂ ਵੀ ਮਾੜੇ ਆ। ਵੱਧ ਤੋਂ ਬੱਤਰ ਹਾਲਾਤ ਵਾ, ਸਰਕਾਰ ਨਾਕਾਮ ਆ, ਸਰਕਾਰ ਫੇਲ ਵਾ, ਲੋਕਾਂ ਨੂੰ ਸ਼ਰੇਆਮ ਮਾਰਿਆ ਜਾ ਰਿਹਾ ਹੈ, ਸ਼ਰੇਆਮ ਲੁੱਟਿਆ ਜਾ ਰਿਹਾ ਆ। ਮਤਲਬ ਕੋਈ ਕਹਿਣੇ ਵਾਲੀ ਗੱਲ ਨਹੀਂ, ਲੈਂਡ ਆਰਡਰ ਤਾਂ ਹੈ ਹੀ ਨਹੀਂ ਬਿਲਕੁਲ ਪੰਜਾਬ ਦੇ ਵਿੱਚ। ਸੋ ਮੈਂ ਇਸ ਘਟਨਾ ਦੀ ਕੜੇ ਸ਼ਬਦ ਨਿੰਦਾ ਕਰਦਾ ਹਾਂ ਔਰ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ, ਚੇਤਾਵਨੀ ਵੀ ਆ ਵੀ ਲੋਕਾਂ ਦੀ ਮਾਲ ਦੀ ਰੱਖਿਆ ਕਰੋ, ਲੋਕਾਂ ਦੀ ਰੱਖਿਆ ਕਰੋ, ਕਿਉਂਕਿ ਭਗਵੰਤ ਮਾਨ ਸਾਹਿਬ ਦੇ ਕੋਲ ਪੰਜਾਬ ਦੇ ਮੁੱਖ ਮੰਤਰੀ ਗ੍ਰਹਿ ਮੰਤਰਾਲਾ ਆ, ਪਰ ਇੰਨੇ ਬੁਰੇ ਹਾਲ ਗ੍ਰਹਿ ਮੰਤਰਾਲੇ ਦੇ ਕਿ ਇਕੱਲਾ ਬੰਦਾ ਸ਼ਾਮ ਨੂੰ ਪੰਜ ਛੇ ਵਜੇ ਤੋਂ ਬਾਅਦ ਕਿਤੇ ਜਾ ਨਹੀਂ ਸਕਦਾ। ਸੋ ਮੈਂ ਇਸ ਘਟਨਾ ਦੀ ਕੜੇ ਸ਼ਬਦ ਨਿੰਦਾ ਕਰਦਾ ਹਾਂ। ਸੋ ਬਹੁਤ ਮੰਦਭਾਗੀ ਘਟਨਾ ਆ, ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਘੱਟ ਆ ਜੀ।
ਜੋ ਹੁਣੇ ਇਨਫੋਰਮੇਸ਼ਨ ਮਿਲੀ ਸਾਨੂੰ, ਇੱਥੇ ਜੋ ਕੇਸਰ ਧਾਮੀ ਆ, ਸਾਨੂੰ ਦਲਵੀਰ ਸਿੰਘ ਵਾਸੀ ਸੱਧਰਾ ਸੋਢੀਆਂ, ਇਹ ਪੈਂਦਾ ਬੁੱਲੋਵਾਲ ਥਾਣੇ ਵਿੱਚ ਆ, ਜਿਹਦਾ ਇਹਦਾ ਫਰੈਂਡ ਹੈ ਭੁਪਿੰਦਰ ਸਿੰਘ ਸਾਨੂੰ ਕੁਲਦੀਪ ਸਿੰਘ ਵਾਸੀ ਪਿਆਲੇ ਦਾ। ਇਹ ਰਾਤ ਉਹਦੇ ਕੋਲ ਪਿਆਲੇ ਇੱਥੇ ਪਿੰਡ ਆਇਆ ਸੀ, ਰਿਹਾ ਸੀਗਾ ਤੇ ਉਸ ਤੋਂ ਬਾਅਦ ਸਾਢੇ ਕੁ ਬਾਰਾਂ ਵਜੇ ਇਹ ਯੂਨੀਵਰਸਿਟੀ ਇੱਥੇ ਪੜ੍ਹਦਾ ਮੁੰਡਾ ਜਿਹੜਾ ਭੁਪਿੰਦਰ ਸਿੰਘ ਆ, ਬੀਬੀਏ ਫਸਟ ਈਅਰ 'ਚ ਪੜ੍ਹਦਾ ਇਹ, ਤੇ ਇਹਦੇ ਨਾਲ ਇੱਥੇ ਆਇਆ ਸੀ। ਜੋ ਇਹ ਬੁਲਟ ਮੋਟਰਸਾਈਕਲ ਤੇ ਆਏ ਸੀਗੇ ਇੱਥੇ, ਤੇ ਕਾਲਜ ਤੋਂ ਬਾਅਦ ਫਿਰ ਤਿੰਨ ਕੁ ਵਜੇ ਇਹ ਜਦੋਂ ਨਿਕਲੇ ਅੰਦਰੋਂ, ਨਾਲ ਇਹਨਾਂ ਦੇ ਇੱਕ ਹੋਰ ਲੜਕਾ ਸੀਗਾ ਅਮਨ, ਹਿਮਾਚਲ ਦਾ ਹੈ, ਉਹ ਵੀ ਸਟੂਡੈਂਟ ਹੀ ਹੈ, ਇੱਥੇ ਅੰਦਰ ਹੀ ਪੜ੍ਹਦਾ। ਇਹ ਤਿੰਨੇ ਮੋਟਰਸਾਈਕਲ ਤੇ ਜਦੋਂ ਆਏ ਆ ਬਾਹਰ ਤੇ ਆਉਂਦੇ ਸਾਰ ਨੂੰ ਮੋਟਰਸਾਈਕਲ ਦੇ ਵਿੱਚ ਮਾਰਿਆ ਤੇ ਉਹਦੇ ਵਿੱਚ ਇਹਦੇ ਜਾਣੀ ਕਿ ਜੋ ਕੇਸਰ ਦੇ ਉਹਨਾਂ ਉੱਤੇ ਸਾਰੀ ਜਿਹੜਾ ਹੈਗਾ ਜੱਸਾ ਡੋਲੀ ਕਲਾਂ, ਇਹਨੇ ਆ ਕੇ ਉਹਦੇ ਸਿਰ ਵਿੱਚ ਫੈਰ ਮਾਰਿਆ ਤੇ ਜਿਹਦੀ ਰਸਤੇ 'ਚ ਆਉਂਦੇ ਹੀ ਮੌਤ ਹੋ ਗਈ ਹੈ। ਜੋ ਭੁਪਿੰਦਰ ਸਿੰਘ ਦੇ ਦੱਸਣ ਮੁਤਾਬਕ ਇਹ ਦੱਸਿਆ ਕਿ ਜੋ ਬਾਈ ਵਿੱਚ ਜੱਸੇ ਨੇ ਜੱਸੇ ਨੇ ਇਹ ਗੱਲ ਕਹੀ ਹੈ, ਇਹ ਜੱਸੇ ਨੂੰ ਜੱਸੇ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਮੇਰੀਆਂ ਵੀਹ ਸੌ ਬਾਈ ਵਿੱਚ ਉਂਗ- ਮੇਰੇ ਤੇ ਮਾ- ਮੇਰੀਆਂ ਸੱਟਾਂ ਮਾਰੀਆਂ ਸੀ, ਮੇਰੇ ਜੋ ਮੇਰੀਆਂ ਉਂਗਲਾਂ ਵੱਢੀਆਂ ਸੀਗੀਆਂ, ਇਸ ਕਰਕੇ ਤੈਨੂੰ ਮੈਂ ਮਾਰਿਆ।
ਤੇ ਸੇ- ਸਰ, ਹੁਣ ਇਹਨਾਂ ਦੀ ਪਛਾਣ ਹੋ ਚੁੱਕੀ ਹੈ ਤਾਂ ਇਹਨੂੰ ਆਪਾਂ ਗੈਂਗ ਵਾਰ ਕਹਾਂਗੇ ਜਾਂ ਆਪਸੀ ਦੁਸ਼ਮਣੀ ਦਾ ਹੀ?
ਆਪਸੀ ਰੰਜਿਸ਼ਬਾਜੀ ਇਹਨਾਂ ਦੀ ਜੋ ਪੁਰਾਣੀ ਹੈ, ਜੋ ਪਹਿਲਾਂ ਵੀ ਇਹਨਾਂ ਲੜਾਈ ਝਗੜਾ ਹੋਇਆ ਸੀ, ਇਸ ਕਰਕੇ।
ਅਗਾਂਹ ਹੁਣ ਕੀ ਕਾਰਵਾਈ ਚ-
ਅਗਾਂਹ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ, ਪਰਚਾ ਰਜਿਸਟਰ ਕਰਕੇ ਜੋ ਫਰਦਰ ਅਸੀਂ ਉਹਨਾਂ ਦੀ ਦੋਸ਼ੀਆਂ ਜਲਦ ਜਲਦੀ ਗ੍ਰਿਫਤਾਰ ਕਰਕੇ ਤੇ ਕਾਰਵਾਈ ਕਰਾਂਗੇ।
ਇਹ ਪੁਰਾ-
ਜਿੱਦਾਂ ਅੱਜ ਲੱਗ ਰਿਹਾ ਜੀ, ਇੰਨੀ ਸਿਕਿਉਰਿਟੀ ਸੀਗੀ, ਮਤਲਬ ਇੰਨੀ ਲੱਗੀ ਹੋਈ ਸੀ ਚੱਪੇ ਚੱਪੇ ਤੇ, ਉਹ- ਉਹਦੇ ਵਿੱਚ ਵੀ ਇਦਾਂ ਦਾ ਜਿਹੜਾ ਹਾਦਸਾ ਹੋ ਜਾਣਾ, ਇਹਦੇ ਬਾਰੇ ਕੀ ਕਹਿਣਾ ਜੀ?
ਤੇ ਸਿਕਿਉਰਿਟੀ ਤਾਂ ਚਲੋ ਹੋ ਗਈ, ਚਲ ਗਈ ਸੀਗੀ ਜੋ ਜਦੋਂ ਤੁਹਾਨੂੰ ਪਤਾ ਵੀ ਬਾਰਾਂ ਸਾਢੇ ਗਿਆਰਾਂ ਵਜੇ ਉਹਨਾਂ ਰਾਸ਼ਟਰਪਤੀ ਜੀ ਦਾ ਕੈਂਸਲ ਹੋ ਗਿਆ ਸੀ, ਉਸ ਤੋਂ ਬਾਅਦ ਸਿਕਿਉਰਿਟੀ ਤਾਂ ਸੀਗੀ ਨਹੀਂ ਕੋਈ ਵੀ ਇੱਥੇ ਸ਼ਹਿਰ।
ਇਹ ਪਹਿਲਾਂ ਸਟੂਡੈਂਟ ਸੀ ਜੀ ਯੂਨੀਵਰਸਿਟੀ ਦਾ?
ਇਹ ਪਹਿਲਾ ਸਟੂਡੈਂਟ ਰਿਹਾ ਵੀਹ ਸੌ ਵੀਹ ਸੌ ਬਾਈ ਚ ਦੱਸਦੇ ਪਹਿਲਾਂ, ਉਹ ਤੋਂ ਵੀਹ ਸੌ ਬਾਈ
ਕਿਹੜੇ ਸੰਨ 'ਚ ਪੜ੍ਹਿਆ ਜੀ? ਜੀ।
ਦੋ ਸਾਲ ਪਹਿਲਾਂ, ਦੋ ਤਿੰਨ ਸਾਲ।
ਉਹ ਇਹ ਭੁਪਿੰਦਰ ਦਾ ਹੀ ਫਰੈਂਡ ਸੀਗਾ ਇਹ। ਭੁਪਿੰਦਰ ਫਿਰ ਬਾਹਰ ਚਲ ਗਿਆ ਸੀ। ਭੁਪਿੰਦਰ ਤੋਂ ਬਾਹਰ ਆ ਕੇ, ਬਾਹਰ ਜਦੋਂ ਆਇਆ ਤੇ ਕੱਲ੍ਹ ਹੀ ਮਿਲਿਆ ਸੀ।